ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਡੀਅਰ ਸਟੂਡੈਂਟਸ, ਅੱਜ ਆਪਾਂ ਕਰਦੇ ਹਾਂ ਇੱਕ ਬਿਨੇ ਪੱਤਰ। ਸਕੂਲ ਵਿੱਚ ਪਹਿਲੀ ਵਾਰ ਦਾਖਲਾ ਲੈਣ ਲਈ ਪ੍ਰਿੰਸੀਪਲ ਸਾਹਿਬਾ ਨੂੰ ਪੱਤਰ ਲਿਖੋ। ਪੱਤਰ ਸ਼ੁਰੂ ਕਰਨ ਦੇ ਲਈ ਖੱਬੇ ਪਾਸੇ ਆਪਾਂ ਲਿਖਾਂਗੇ ਸੇਵਾ ਵਿਖੇ, ਫਿਰ ਅਗਲੀ ਲਾਈਨ ਦੇ ਵਿੱਚ ਪ੍ਰਿੰਸੀਪਲ ਸਾਹਿਬਾ ਜੀ, ਫਿਰ comma, Sacred Heart Convent School, ਫਿਰ ਕੌਮਾ, ਜਗਰਾਉਂ, ਫਿਰ ਡੰਡੀ। ਫਿਰ ਅਗਲੀ ਲਾਈਨ ਵਿੱਚ ਤੁਸੀਂ ਲਿਖੋਗੇ ਸਤਿਕਾਰਯੋਗ ਭੈਣ ਜੀ, ਉਸ ਤੋਂ ਬਾਅਦ ਕੌਮਾ ਪਾਉਂਗੇ। ਬੇਨਤੀ ਹੈ ਕਿ ਇਸੇ ਸਾਲ ਮੈਂ 6ਵੀਂ ਸ਼੍ਰੇਣੀ, ਸ਼੍ਰੇਣੀ ਹੁੰਦੀ ਹੈ ਜਮਾਤ, ਦਾ ਇਮਤਿਹਾਨ ਖਾਲਸਾ ਮਾਡਲ ਸਕੂਲ ਜਲੰਧਰ ਤੋਂ ਪਾਸ ਕੀਤਾ ਹੈ। ਮੇਰੇ 90% ਨੰਬਰ ਆਏ ਹਨ। ਮੇਰੇ ਪਿਤਾ ਜੀ ਟੈਲੀਫੋਨ ਵਿਭਾਗ ਵਿੱਚ ਨੌਕਰੀ ਕਰਦੇ ਹਨ। ਹੁਣ ਉਹਨਾਂ ਦੀ ਬਦਲੀ ਜਲੰਧਰ ਤੋਂ ਜਗਰਾਉਂ ਦੀ ਹੋ ਗਈ ਹੈ। ਮੈਂ ਆਪ ਜੀ ਦੇ ਸਕੂਲ ਦਾ ਬੜਾ ਨਾਂ ਸੁਣਿਆ ਹੈ। ਸਾਰੇ ਲੋਕ ਤੁਹਾਡੇ ਸਕੂਲ ਦੀ ਬਹੁਤ ਪ੍ਰਸ਼ੰਸਾ ਕਰਦੇ ਹਨ। ਇਹ ਸਕੂਲ ਜਗਰਾਉਂ ਦਾ ਸਭ ਤੋਂ ਵਧੀਆ ਸਕੂਲ ਹੋਣ ਕਰਕੇ ਮੈਂ ਆਪ ਦੇ ਸਕੂਲ ਵਿੱਚ ਸੱਤਵੀਂ ਜਮਾਤ ਵਿੱਚ ਦਾਖਲਾ ਲੈਣਾ ਚਾਹੁੰਦਾ ਹਾਂ। ਕਿਰਪਾ ਕਰਕੇ ਮੈਨੂੰ ਸੱਤਵੀਂ ਜਮਾਤ ਵਿੱਚ ਦਾਖਲ ਕੀਤਾ ਜਾਵੇ। ਧੰਨਵਾਦ ਸਹਿਤ ਆਪ ਜੀ ਦਾ ਆਗਿਆਕਾਰ, ਨਾਮ ਤੇ ਮਿਤੀ। ਮਿਤੀ ਤੁਸੀਂ ਖੱਬੇ ਪਾਸੇ ਵੀ ਲਿਖ ਸਕਦੇ ਹੋ ਤੇ ਰੋਲ ਨੰਬਰ ਤੋਂ ਹੇਠਾਂ ਵੀ ਲਿਖ ਸਕਦੇ ਹੋ।